ਬਿਲਾਵਲ ਮਹੱਲਾ ਪੰਜਵਾਂ। ਅਟਲ ਬਚਨ ਸਾਧੂ ਜਨਾ ਸਭ ਮੈਂ ਪ੍ਰਗਟਾਇਆ। ਜਿਸ ਜਨ ਹੋਆ ਸਾਧ ਸੰਗ ਤਿਸ ਭੇਟੈ ਹਰਿ ਰਾਇਆ। ਏ ਪ੍ਰਤੀਤ ਗੋਵਿੰਦ ਕੀ ਜਪ ਹਰ ਸੁਖ ਪਾਇਆ। ਅਨਕ ਬਾਤਾਂ ਸਭ ਕਰ ਰਹੈ ਗੁਰ ਘਰ ਲੈ ਆਇਆ ਰਹਾਉ। ਸਰਨ ਪਰੇ ਕੀ ਰਾਖਤਾ ਨਾਹੀ ਸਹਿਸਾਇਆ। ਕਰਮ ਭੂਮ ਹਰ ਨਾਮ ਬੋਈ ਔਸਰ ਦਬਲਾਇਆ। ਅੰਤਰ ਜਾਮੀ ਆਪ ਪ੍ਰਭ ਸਭ ਕਰੈ ਕਰਾਇਆ। ਪਤਤ ਪਨੀਤ ਘਣੀ ਕਰੀ ਠਾਕਰ ਬਿਰਦਾਇਆ। ਮਤ ਭੁੱਲੋ ਮਾਨੁਖ ਜਨ ਮਾਇਆ ਪਰਮਾਇਆ। ਨਾਨਕ ਤਿਸ ਪਤ ਰਾਖਸੀ ਜੋ ਪ੍ਰਭ ਪੈਰਾਇਆ। ਬਿਲਾਵਲ ਮਹੱਲਾ ਪੰਜਵਾਂ। ਮਾਟੀ ਤੇ ਜਿਨ ਸਾਜਿਆ ਕਰ ਦੁਰਲਭ ਦੇ। ਅਨਕ ਛਿਦਰ ਮਨ ਮੈਂ ਢਕੈ ਨਿਰਮਲ ਦ੍ਰਿਸ਼ਟੇ। ਕਿਉ ਬਿਸਰੈ ਪ੍ਰਭ ਮਨੇ ਤੇ ਜਿਸ ਕੇ ਗੁਣ ਏ। ਪ੍ਰਭ ਤਜ ਰਚੀ ਜਿਆਨ ਸਿਉ ਸੋ ਰਲੀਐ ਖੇ ਰਹਾਉ। ਸਿਮਰੋ ਸਿਮਰੋ ਸਾਸ ਸਾਸ ਮਤ ਬਿਲਮ ਕਰੇ। ਛੋਡ ਪਰਪੰਚ ਪ੍ਰਭ ਸਿਉ ਰਚੋ ਤਜ ਕੂੜੈ ਨੇ। ਜਿਨ ਅਨਕ ਏਕ ਬੋ ਰੰਗ ਕੀਏ ਹੈ ਹੋਸੀ ਹੇ। ਕਰ ਸੇਵਾ ਤਿਸ ਪਾਰ ਬ੍ਰਹਮ ਗੁਰ ਤੇ ਮਤ ਲੇ। ਊਚੇ ਤੇ ਊਚਾ ਵੱਡਾ ਸਭ ਸੰਗ ਬਰਨੇ। ਦਾਸ ਦਾਸ ਕੋ ਦਾਸਰਾ ਨਾਨਕ ਕਰ ਲੇ। ਬਿਲਾਵਲ ਮਹੱਲਾ ਪੰਜਵਾਂ। ਏਕ ਟੇਕ ਗੋਬਿੰਦ ਕੀ ਤਿਆਗੀ ਅਨਿਆਸ।
ਸਭ ਉਪਰ ਸਮਰੱਥ ਪ੍ਰਭ, ਪੂਰਨ ਗੁਣ ਤਾਸ। ਜਨ ਕਾ ਨਾਮ ਆਧਾਰ ਹੈ, ਪ੍ਰਭ ਸਰਨੀ ਪਾਈ। ਪਰਮੇਸ਼ਰ ਕਾ ਆਸਰਾ, ਸੰਤਨ ਮਨ ਮਾਹਿ। ਰਹਾਉ। ਆਪ ਰਖੇ ਆਪ ਦੇਵਸੀ, ਆਪੇ ਪ੍ਰਤਪਾਰੈ। ਦੀਨ ਦਿਆਲ ਕਿਰਪਾ ਨਿਧੇ, ਸਾਸ ਸਾਸ ਸਮਾਰੈ। ਕਰਨਹਾਰ ਜੋ ਕਰ ਰਿਆ, ਸਾਈਂ ਵਡਿਆਈ। ਗੁਰ ਪੂਰੈ ਉਪਦੇਸਿਆ, ਸੁਖ ਖਸਮ ਰਜਾਈ। ਚਿੰਤ ਅੰਦੇਸਾ ਗਣਤ ਤਜ, ਜਨ ਹੁਕਮ ਪਛਾਤਾ। ਨਹਿ ਬਿਨਸੀ ਨਹਿ ਛੋੜ ਜਾਏ, ਨਾਨਕ ਰੰਗ ਰਾਤਾ। ਬਿਲਾਵਲ ਮਹੱਲਾ ਪੰਜਵਾਂ। ਮਹਾ ਤਪਤ ਤੇ ਭਈ ਸਾਂਤ, ਪਰ ਸਤ ਪਾਪ ਨਾਠੀ। ਅੰਧ ਕੂਪ ਮੈਂ ਗਲਤ ਥੀ, ਕਾਢੀ ਦੇ ਹਾਥੀ। ਓ ਹਮਾਰੇ ਸਾਜਨਾ, ਹਮ ਉਨ ਕੀ ਰੇਨਾ। ਜਿਨ ਭੇਟਤ ਹੋਵਤ ਸੁਖੀ, ਜੀ ਦਾਨ ਦੇਨਾ। ਰਹਾਉ। ਪਰਾ ਪੂਰਬਲਾ ਲਿਖਿਆ, ਮਿਲਿਆ ਅਬਿਆਈ। ਬਸਤ ਸੰਗ ਹਰ ਸਾਧ ਕੈ, ਪੂਰਨ ਆਸਾਈ। ਪੈ ਬਿਨਸੀ ਤੈ ਲੋਕ ਕੈ, ਪਾਏ ਸੁਖ ਥਾਨ। ਦਇਆ ਕਰੀ ਸਮਰੱਥ ਗੁਰ, ਬਸਿਆ ਮਨ ਮਾਨ। ਨਾਨਕ ਕੀ ਤੂੰ ਟੇਕ ਪ੍ਰਭ, ਤੇਰਾ ਆਧਾਰ। ਕਰਨ ਕਾਰਨ ਸਮਰੱਥ ਪ੍ਰਭ, ਹਰਿ ਅਗਮ ਅਪਾਰ। ਬਿਲਾਵਲ ਮਹੱਲਾ ਪੰਜਵਾਂ। ਸੋਈ ਮਲੀਨ ਦੀਨਹੀਨ, ਜਿਸ ਪ੍ਰਭ ਬਿਸਰਾਨਾ। ਕਰਨੇ ਹਾਰ ਨ ਬੁਝਈ, ਆਪ ਗਨੇ ਬਿਗਾਨਾ। ਦੁਖ ਤਦੇ ਦਦ ਵਿਸਰੈ, ਸੁਖ ਪ੍ਰਭ ਚਿਤ ਆਹੀ। ਸੰਤਨ ਕੈ ਆਨੰਦ ਨਿਤ ਹਰ ਗੁਣ ਗਾਏ। ਰਹਾਉ। ਊਚੇ ਤੇ ਨੀਚਾ ਕਰੈ, ਨੀਚ ਖਿਨ ਮੈਂ ਥਾਪੈ। ਕੀਮਤ ਕਈ ਨ ਜਾਈਐ, ਠਾਕਰ ਪਰਤਾਪੈ। ਪੇਖਤ ਲੀਲਾ ਰੰਗ ਰੂਪ, ਚਲਨੈ ਦਿਨ ਆਇਆ। ਸੁਪਨੇ ਕਾ ਸੁਪਨਾ ਪਿਆ, ਸੰਗ ਚਲਿਆ ਕਮਾਇਆ। ਕਰਨ ਕਾਰਨ ਸਮਰੱਥ ਪ੍ਰਭ, ਤੇਰੀ ਸਰਨਾਈ। ਹਰ ਦਿਨ ਸਰੈਨ ਨਾਨਕ ਜਪੈ, ਸਦ ਸਦ ਬਲ ਜਾਈ। ਬਿਲਾਵਲ ਮਹੱਲਾ ਪੰਜਵਾਂ। ਜਲ ਢੋਵੋ ਏ ਸੀਸ ਕਰ, ਕਰ ਪਗ ਪਖਲਾਵੋ। ਬਾਹਰ ਜਾਓ ਲਖ ਬੇਰੀਆਂ, ਦਰਸ਼ ਪੇਖ ਜਿਵਾਵੋ। ਕਰੋ ਮਨੋਰਥ ਮਨੇ ਮਾਇ, ਆਪਣੀ ਪ੍ਰਭ ਤੇ ਪਾਵੋ। ਦਿਓ ਸੋਨੀ ਸਾਧ ਕੈ, ਬੀਜਨ ਢੋਲਾਓ। ਰਹਾਉ। ਅੰਮ੍ਰਿਤ ਗੁਣ ਸੰਤ ਬੋਲਤੇ, ਸੁਨ ਮਨੈ ਪਿਲਾਵੋ। ਊਆ ਰਸ ਮੈਂ ਸਾਤ ਤ੍ਰਿਪਤ ਹੋਏ, ਬਿਖੈ ਜਲਨ ਬੁਝਾਓ। ਜਬ ਭਗਤ ਕਰੇ ਸੰਤ ਮੰਡਲੀ, ਤਿਨ ਮਿਲ ਹਰ ਗਾਵੋ। ਕਰੋ ਨਮਸਕਾਰ ਭਗਤ ਜਨ, ਧੂਰ ਮੁਖ ਲਾਵੋ। ਊਠਤ ਬੈਠਤ ਜਪੋ ਨਾਮ, ਏ ਕਰਮ ਕਮਾਵੋ। ਨਾਨਕ ਕੀ ਪ੍ਰਭ ਬੇਨਤੀ, ਹਰ ਸਰਨ ਸਮਾਉ। ਬਿਲਾਵਲ ਮਹੱਲਾ ਪੰਜਵਾਂ। ਏ ਸਾਗਰ ਸੋਈ ਤਰੈ, ਜੋ ਹਰ ਗੁਣ ਗਾਹੀ। ਸਾਧ ਸੰਗਤ ਕੈ ਸੰਗ ਵਸੈ, ਵਡ ਭਾਗੀ ਪਾਏ। ਸੁਣ ਸੁਣ ਜੀਵੈ ਦਾਸ ਤੁਮ, ਬਾਣੀ ਜਨ ਆਖੀ। ਪ੍ਰਗਟ ਪਈ ਸਭ ਲੋ ਮੈਂ, ਸੇਵਕ ਕੀ ਰਾਖੀ। ਰਹਾਉ। ਅਗਨ ਸਾਗਰ ਤੇ ਕਾਢਿਆ, ਪ੍ਰਭ ਜਲਨ ਬੁਝਾਈ। ਅੰਮ੍ਰਿਤ ਨਾਮ ਜਲ ਸੰਚਿਆ, ਗੁਰ ਪੈ ਸਹਾਈ। ਜਨਮ ਮਰਨ ਦੁਖ ਕਾਟਿਆ, ਸੁਖ ਕਾ ਥਾਨ ਪਾਇਆ।
ਕਾਟੀ ਸਿਲਕ ਪਰਮ ਮੋਹ ਕੀ, ਆਪਣੇ ਪ੍ਰਭ ਪਾਇਆ। ਮਤ ਕੋਈ ਜਾਣੋ ਅਵਰ ਕਛ, ਸਭ ਪ੍ਰਭ ਕੈ ਹਾਥ। ਸਰਬ ਸੂਖ ਨਾਨਕ ਪਾਏ, ਸੰਗ ਸੰਤਨ ਸਾਥ। ਬਿਲਾਵਲ ਮਹੱਲਾ ਪੰਜਵਾਂ। ਬੰਧਨ ਕਾਟੇ ਆਪ ਪ੍ਰਭ, ਹੋਵਾ ਕਿਰਪਾਲ। ਦੀਨ ਦਿਆਲ ਪ੍ਰਭ ਪਾਰ ਬ੍ਰਹਮ, ਤਾਂ ਕੀ ਨਦਰ ਨਿਹਾਲ। ਗੁਰ ਪੂਰੇ ਕਿਰਪਾ ਕਰੀ, ਕਾਟਿਆ ਦੁਖ ਰੋਗ। ਮਨ ਤਨ ਸੀਤਲ ਸੁਖੀ ਪਿਆ, ਪ੍ਰਭ ਧਿਆਵਨ ਜੋਗ। ਰਹਾਉ। ਔਖਦ ਹਰ ਕਾ ਨਾਮ ਹੈ, ਜਿਤ ਰੋਗ ਨ ਵਿਆਪੈ। ਸਾਧ ਸੰਗ ਮਨ ਤਨ ਹਿਤੈ, ਫਿਰ ਦੁਖ ਨਾ ਜਾਪੈ। ਹਰ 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 ਜਾਪੀਐ, ਅੰਤਰ ਲਿਵ ਲਾਈ। ਕਿਲ ਵਿਖ ਉਤਰੈ ਸੁਧ ਹੋਏ, ਸਾਧੂ ਸਰਨਾਈ। ਸੁਣਤ ਜਪਤ ਹਰ ਨਾਮ ਜਸ, ਤਾਂ ਕੀ ਦੂਰ ਬਲਾਹੀ। ਮਹਾ ਮੰਤਰ ਨਾਨਕ ਕਥੈ, ਹਰ ਕੀ ਗੁਣ ਗਾਈ। ਬਿਲਾਵਲ ਮਹੱਲਾ ਪੰਜਵਾਂ। ਪੈ ਤੇ ਉਪਜੈ ਭਗਤ ਪ੍ਰਭ, ਅੰਤਰ ਹੋਏ ਸਾਂਤ। ਨਾਮ ਜਪਤ ਗੋਬਿੰਦ ਕਾ, ਬਿਨਸੈ ਭਰਮ ਭਰਾਂਤ। ਗੁਰ ਪੂਰਾ ਜਿਸ ਭੇਟਿਆ, ਤਾਂ ਕੇ ਸੁਖ ਪਰਵੇਸ। ਮਨ ਕੀ ਮਤ ਤਿਆਗੀਐ, ਸੁਣੀਐ ਉਪਦੇਸ। ਰਹਾਉ। ਸਿਮਰਤ ਸਿਮਰਤ ਸਿਮਰੀਐ, ਸੋ ਪੁਰਖ ਦਤਾਰ। ਮਨ ਤੇ ਕਬਹੂ ਨ ਵਿਸਰੈ, ਸੋ ਪੁਰਖ ਅਪਾਰ। ਚਰਨ ਕੰਬਲ ਸਿਉ ਰੰਗ ਲੱਗਾ, ਅਚਰਜ ਗੁਰਦੇਵ। ਜਾਂ ਕੋ ਕਿਰਪਾ ਕਰੋ ਪ੍ਰਭ, ਤਾਂ ਕੋ ਲਾਵੋ ਸੇਵ। ਨਿਧ ਨਿਧਾਨ ਅੰਮ੍ਰਿਤ ਪੀਆ, ਮਨ ਤਨ ਆਨੰਦ।
ਨਾਨਕ ਕਬਹੂ ਨ ਵਿਸਰੈ ਪ੍ਰਭ ਪਰਮਾਨੰਦ। ਬਿਲਾਵਲ ਮਹੱਲਾ ਪੰਜਵਾਂ। ਤ੍ਰਿਸ਼ਨ ਬੁਝੀ ਮਮਤਾ ਗਈ, ਨਾਠੇ ਪੈ ਪਰਮਾ। ਥਿਤ ਪਾਈ ਆਨੰਦ ਪਿਆ, ਗੁਰ ਕੀਨੇ ਧਰਮਾ। ਗੁਰ ਪੂਰਾ ਆਰਾਧਿਆ, ਬਿਨਸੀ ਮੇਰੀ ਪੀਰ। ਤਨ ਮਨ ਸਭ ਸੀਤਲ ਪਿਆ, ਪਾਇਆ ਸੁਖ ਬੀਰ। ਰਹਾਉ। ਸੋਵਤ ਹਰ ਜਪ ਜਾਗਿਆ, ਪੇਖਿਆ ਬਿਸਮਾਦ। ਪੀ ਅੰਮ੍ਰਿਤ ਤ੍ਰਿਪਤਾਸਿਆ, ਤਾਂ ਕਾ ਚਰਜ ਸਵਾਦ। ਆਪ ਮੁਕਤ ਸੰਗੀ ਤਰੀ, ਕੁਲ ਕੁਟੰਬ ਉਦਾਰੀ। ਸਫਲ ਸੇਵਾ ਗੁਰਦੇਵ ਕੀ, ਨਿਰਮਲ ਦਰਬਾਰੀ। ਨੀਚ ਅਨਾਥ ਅਜਾਨ ਮੈਂ, ਨਿਰਗੁਣ ਗੁਣਹੀਨ। ਨਾਨਕ ਕੋ ਕਿਰਪਾ ਭਈ, ਦਾਸ ਆਪਣਾ ਕੀਨ। ਬਿਲਾਵਲ ਮਹੱਲਾ ਪੰਜਵਾਂ। ਹਰ ਹਰ ਭਗਤਾਂ ਕਾ ਆਸਰਾ, ਅਨ ਨਾਹੀ ਠਾਉ। ਤਾਨ ਦੀਬਾਨ ਪਰਵਾਰ ਧਨ, ਪ੍ਰਭ ਤੇਰਾ ਨਾਉ। ਕਰ ਕਿਰਪਾ ਪ੍ਰਭ ਆਪਣੀ, ਆਪਣੇ ਦਾਸ ਰਖ ਲੀਏ। ਨਿੰਦਕ ਨਿੰਦਾ ਕਰ ਪਚੇ, ਜਮ ਕਾਲ ਗ੍ਰਸੀਏ। ਰਹਾਉ। ਸੰਤਾਂ ਏਕ ਧਿਆਵਨਾ, ਦੂਸਰ ਕੋ ਨਾਈ। ਏਕਸ ਆਗੇ ਬੇਨਤੀ, ਰਵਿਆ ਸਰਬ ਥਾਈ। ਕਥਾ ਪੁਰਾਤਨ ਇਉ ਸੁਣੀ, ਭਗਤਨ ਕੀ ਬਾਣੀ। ਸਗਲ ਦੁਸ਼ਟ ਖੰਡ ਖੰਡ ਕੀਏ, ਜਨ ਲੀਏ ਮਾਨੀ। ਸਤ ਬਚਨ ਨਾਨਕ ਕਹੈ, ਪ੍ਰਗਟ ਸਭ ਮਾਈ। ਪ੍ਰਭ ਕੈ ਸੇਵਕ ਸਰਨ ਪ੍ਰਭ, ਤਿਨ ਕੋ ਪਉ ਨਾਈ। ਬਿਲਾਵਲ ਮਹੱਲਾ ਪੰਜਵਾਂ। ਬੰਧਨ ਕਾਟੇ ਸੋ ਪ੍ਰਭੂ, ਜੰ ਕੈ ਕਲ ਹਾਥ। ਅਵਰ ਕਰਮ ਨਹੀਂ ਛੁੱਟੀਐ, ਰਾਖੋ ਹਰ ਨਾਥ। ਤੂੰ ਸਰਨਾਗਤ ਮਾਧਵੀ ਪੂਰਨ ਦਿਆਲ, ਬੰਧਨ ਛੂਟ ਜਾਏ ਸੰਸਾਰ ਤੇ ਰਾਖੀ ਗੋਪਾਲ। ਛੂਟ ਜਾਏ ਸੰਸਾਰ ਤੇ ਰਾਖੈ ਗੋਪਾਲ। ਰਹਾਉ। ਆਸਾ ਭਰਮ ਬਿਕਾਰ ਮੋ ਇਨ ਮੈਂ ਲੁਬਾਨਾ, ਝੂਠ ਸਮਗਰੀ ਮਨ ਵਸੀ ਪਾਰ ਬ੍ਰਹਮ ਨਾ ਜਾਣਾ। ਪਰਮ ਜੋਤ ਪੂਰਨ ਪੁਰਖ ਸਭ ਜੀ ਤੁਮਾਰੀ, ਜਿਉ ਤੂੰ ਰਾਖੈ ਤਿਉ ਰਹਾ ਪ੍ਰਭ ਅਗਮ ਅਪਾਰੀ। ਕਰਨ ਕਾਰਨ ਸਮਰੱਥ ਪ੍ਰਭ ਦੇ ਆਪਣਾ ਨਾਉ, ਨਾਨਕ ਤਰੀਐ ਸਾਧ ਸੰਗ ਹਰ ਹਰ ਗੁਣ ਗਾਓ। ਬਿਲਾਵਲ ਮਹੱਲਾ ਪੰਜਵਾਂ। ਕਵਨ ਕਵਨ ਨਹੀਂ ਪਤਰਿਆ ਤੁਮਰੀ ਪਰਤੀਤ, ਮਹਾ ਮੋਹਨੀ ਮੋਹਿਆ ਨਰਕ ਕੀ ਰੀਤ। ਮਨ ਖਟ ਹਰ ਤੇਰਾ ਨਹੀਂ ਵਿਸਾਸ, ਤੂੰ ਮਾਇ ਮਾਦਾ। ਖਰ ਕਾ ਪੈਖਰ ਤੋਂ ਛੁਟੈ ਜੋ ਉਪਰ ਲਾਦਾ। ਰਹਾਉ। ਜਪ ਤਪ ਸੰਜਮ ਤੁਮ ਖੰਡੇ ਜਮ ਕੇ ਦੁਖ ਡਾਂਡ, ਸਿਮਰ ਨਾਈ ਜੋਨ ਦੁਖ ਨਿਰਲਜੇ ਭਾਂਡ। ਹਰ ਸੰਗ ਸਹਾਈ ਮਾ ਮੀਤ ਤਿਸ ਸਿਉ ਤੇਰਾ ਭੇਦ। ਬੇਦਾ ਪੰਚ ਬਟਵਾਰੀ ਉਪਜਿਓ ਮਾ ਖੇਦ। ਨਾਨਕ ਤਿਨ ਸੰਤਨ ਸਰਨਾਗਤੀ ਜਿਨ ਮਨ ਵਸ ਕੀਨਾ, ਤਨ ਧਨ ਸਰਬਸ ਆਪਣਾ ਪ੍ਰਭ ਜਨ ਕੋ ਦੀਨਾ। ਬਿਲਾਵਲ ਮਹੱਲਾ ਪੰਜਵਾਂ। ਉਦਮ ਕਰਤੀ ਆਨੰਦ ਪਿਆ ਸਿਮਰਤ ਸੁਖ ਸਾਰ, ਜਪ ਜਪ ਨਾਮ ਗੋਬਿੰਦ ਕਾ ਪੂਰਨ ਵਿਚਾਰ। ਚਰਨ ਕਮਲ ਗੁਰ ਕੇ ਜਪਤ ਹਰ ਜਪ ਹੋਂ ਜੀਵਾਂ, ਪਾਰ ਬ੍ਰਹਮ ਆਰਾਧਤੇ ਮੁਖ ਅੰਮ੍ਰਿਤ ਪੀਵਾਂ। ਰਹਾਉ। ਜੀ ਜੰਤ ਸਭ ਸੁਖ ਬਸੀ ਸਭ ਕੈ ਮਨ ਲੋਚ, ਪਰ ਉਪਕਾਰ ਨਿਤ ਚਿਤਵਤੇ ਨਾਹੀ ਕਛ ਪੋਚ। ਤਨ ਸੋ ਥਾਨ ਬਸੰਤ ਧਨ, ਜੈ ਜਪੀਐ ਨਾਮ। ਕਥਾ ਕੀਰਤਨ ਹਰਿ ਅਤ ਕਨਾ, ਸੁਖ ਸਹਿਜ ਬਿਸਰਾਮ। ਮਨ ਤੇ ਕਦੇ ਨਾ ਵਿਸਰੈ ਅਨਾਥਾਂ ਕੋ ਨਾਥ। ਨਾਨਕ ਪ੍ਰਭ ਸਰਨਾਗਤੀ, ਜਾਂ ਕੈ ਸਭ ਕਿਛ ਹਾਥ। ਬਿਲਾਵਲ ਮਹੱਲਾ ਪੰਜਵਾਂ। ਜਿਨ ਤੂੰ ਬੰਦ ਕਰ ਛੋਡਿਆ, ਪੁਨ ਸੁਖ ਮੈਂ ਪਾਇਆ। ਸਦਾ ਸਿਮਰ ਚਰਨਾਰ ਬਿੰਦ, ਸੀਤਲ ਹੋਤਾਇਆ। ਜੀਵਤਿਆਂ ਅਥਵਾ ਮੁਵਾ, ਕਿਛ ਕਾਮ ਨ ਆਵੈ। ਜਿਨ ਇਹ ਰਚਨ ਰਚਾਇਆ, ਕੋ ਤਿਸ ਸਿਉ ਰੰਗ ਲਾਵੈ। ਰਹਾਉ। ਰੇ ਪ੍ਰਾਨੀ ਓਸਨ ਸੀਤ ਕਰਤਾ ਕਰੈ, ਕਾਮ ਤੇ ਕਾਢੈ। ਕੀਰੀ ਤੇ ਹਸਤੀ ਕਰੈ, ਟੂਟਾ ਲੈ ਗੰਢੈ। ਅੰਡਜ ਜੇਰਜ ਸੇਤਜ ਉਤਪੁਦਾ, ਪ੍ਰਭ ਕੀਏ ਕਰਤ। ਕਰਤ ਕਮਾਵਨ ਸਫਲ ਫਲ, ਰਵੀਐ ਹਰ ਨਿਰਤ। ਹਮ ਤੇ ਕਛੂ ਨ ਹੋਵਨਾ, ਸਰਨ ਪ੍ਰਭ ਸਾਧ। ਮੋਹ ਮਗਨ ਕੋ ਪਿਅੰਦ ਤੇ, ਨਾਨਕ ਗੁਰ ਕਾਢ। ਬਿਲਾਵਲ ਮਹੱਲਾ ਪੰਜਵਾਂ। ਖੋਜਤ ਖੋਜਤ ਮੈਂ ਫਿਰਾਂ, ਖੋਜੋ ਬਨ ਥਾਨ। ਅਸ਼ਲ ਅਸ਼ੇਦ ਅਭੇਦ ਪ੍ਰਭ, ਐਸੇ ਭਗਵਾਨ। ਕਬ ਦੇਖੋ ਪ੍ਰਭ ਆਪਣਾ, ਆਤਮ ਕੈ ਰੰਗ। ਜਾਗਣ ਤੇ ਸੁਪਨਾ ਭਲਾ, ਬਸੀਐ ਪ੍ਰਭ ਸੰਗ। ਰਹਾਉ। ਵਰਨ ਆਸਰਮ ਸ਼ਾਸਤਰ ਸੁਨੋ, ਦਰਸ਼ਨ ਕੀ ਪਿਆਸ। ਰੂਪ ਨ ਰੇਖ ਨ ਪੰਚ ਤਤ, ਠਾਕਰ ਅਬਿਨਾਸ। ਓਸ ਪੂਸ ਰੂਪ ਸੰਤਨ ਕਹੈ, ਓ ਸੋ ਰੂਪ ਸੰਤਨ ਕਹੈ, ਵਿਰਲੇ ਜੋਗੀਸਰ। ਕਰ ਕਿਰਪਾ ਜਾਂ ਕੋ ਮਿਲੈ, ਤਨ ਤਨ ਤੇ ਈਸਰ। ਸੋ ਅੰਤਰ ਸੋ ਬਾਰੀ, ਬਿਨਸੀ ਤੀ ਪਰਮਾ। ਨਾਨਕ ਤਿਸ ਪ੍ਰਭ ਭੇਟਿਆ, ਜਾਂ ਕੇ ਪੂਰਨ ਕਰਮਾ। ਬਿਲਾਵਲ ਮਹੱਲਾ ਪੰਜਵਾਂ। ਜੀ ਜੰਤ ਸੋ ਪਰਸੰਨ ਪੈ, ਦੇਖ ਪ੍ਰਭ ਪਰਤਾਪ। ਕਰਜ ਉਤਾਰਿਆ ਸਤਿਗੁਰੂ, ਕਰਿਆ ਹਰਿ ਆਪ। ਖਾਤ ਖਰਚਤ ਨਿਭਤ ਰਹੈ, ਗੁਰ ਸਬਦ ਅਖੂਟ। ਪੂਰਨ ਭਈ ਸਮਗਰੀ, ਕਬਹੂ ਨਹੀਂ ਟੂਟ। ਰਹਾਉ। ਸਾਧ ਸੰਗ ਆਰਾਧਨਾ, ਹਰ ਨਿਧ ਅਪਾਰ। ਧਰਮ ਅਰਥ ਅਰ ਕਾਮ ਮੋਖ, ਦੇਤੇ ਨਹੀਂ ਬਾਰ। ਭਗਤ ਆਰਾਧੈ ਏਕ ਰੰਗ, ਗੋਬਿੰਦ ਗੋਪਾਲ। RAM ਨਾਮ ਤਨ ਸੰਚਿਆ, ਜਾਂ ਕਾ ਨਹੀਂ ਸਮਾਰ। ਸਰਨ ਪਰੇ ਪ੍ਰਭ ਤੇਰੀਆਂ, ਪ੍ਰਭ ਕੀ ਵਡਿਆਈ। ਨਾਨਕ ਅੰਤ ਨ ਪਾਈਐ, ਬੇਅੰਤ ਗੁਸਾਈ। ਬਿਲਾਵਲ ਮਹੱਲਾ ਪੰਜਵਾਂ। ਸਿਮਰ ਸਿਮਰ ਪੂਰਨ ਪ੍ਰਭੂ, ਕਾਰਜ ਪੈਰਾਸੀ। ਕਰਤਾਰਪੁਰ ਕਰਤਾ ਵਸੈ, ਸੰਤਨ ਕੇ ਪਾਸ। ਰਹਾਉ। ਬਿਗਨ ਨ ਕੋ ਲਾਗਤਾ, ਗੁਰ ਪੈ ਅਰਦਾਸ। ਰਖਵਾਲਾ ਗੋਬਿੰਦ ਰਾਏ, ਭਗਤਨ ਕੀ ਰਾਸ। ਤੋਟ ਨ ਆਵੇ ਕਦੇ ਮੂਲ, ਪੂਰਨ ਭੰਡਾਰ। ਚਰਨ ਕਮਲ ਮਨ ਤਨ ਬਸੇ, ਪ੍ਰਭ ਅਗਮ ਅਪਾਰ। ਬਸਤ ਕਮਾਵਤ ਸਭ ਸੁਖੀ, ਕਿਛ ਓਣ ਨਾ ਦੀਸੈ। ਸੰਤ ਪ੍ਰਸਾਦ ਭੇਟੇ ਪ੍ਰਭੂ, ਪੂਰਨ ਜਗਦੀਸੈ। ਜੈ ਜੈਕਾਰ ਸਭੇ ਕਰੈ, ਸਚ ਥਾਨ ਸੁਹਾਇਆ।
ਜਪ ਨਾਨਕ ਨਾਮ ਨਿਧਾਨ ਸੁਖ ਪੂਰਾ ਗੁਰ ਪਾਇਆ। ਬਿਲਾਵਲ ਮਹੱਲਾ ਪੰਜਵਾਂ। ਹਰ ਹਰ ਹਰਿ ਆਰਾਧਿਆ ਹੋਈਐ ਆਰੋਗ, ram ਚੰਦ ਕੀ ਲਾਸ ਟਿਕਾਂ ਜਿਨ ਮਾਰਿਆ ਰੋਗ। ਰਹਾਉ। ਗੁਰ ਪੂਰਾ ਹਰ ਜਾਪੀਐ ਨਿਤ ਕੀਚੈ ਭੋਗ, ਸਾਧ ਸੰਗਤ ਕੇ ਵਾਰਨੇ ਮਿਲਿਆ ਸੰਜੋਗ। ਜਿਸ ਸਿਮਰਤ ਸੁਖ ਪਾਈਐ ਬਿਨਸੇ ਬੇਯੋਗ, ਨਾਨਕ ਪ੍ਰਭ ਸਰਨਾਗਤੀ ਕਰਨ ਕਾਰਨ ਜੋਗ। ਜਿਸ ਸਿਮਰਤ ਸੁਖ ਪਾਈਐ ਬਿਨਸੇ ਬੇਯੋਗ, ਨਾਨਕ ਪ੍ਰਭ ਸਰਨਾਗਤੀ ਕਰਨ ਕਾਰਨ ਜੋਗ।